ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਮੋਗੇ ਜ਼ਿਲ੍ਹੇ ਦਾ ਇੱਕ ਛੋਟਾ ਜਿਹਾ ਪਿੰਡ ਸੀ, ਜਿੱਥੇ ਸਵੇਰ ਦੀ ਸ਼ੁਰੂਆਤ ਮੁਰਗੇ ਦੀ ਬਾਂਗ ਅਤੇ ਗੁਰਦੁਆਰੇ ਦੀ ਬਾਣੀ ਨਾਲ ਹੁੰਦੀ ਸੀ। ਮਿੱਟੀ ਦੀ ਸੌਂਧੀ ਖੁਸ਼ਬੂ, ਕੱਚੇ ਰਾਹ ਅਤੇ ਖੇਤਾਂ ਵਿਚਾਲੇ ਵਸਿਆ ਇਹ ਪਿੰਡ ਹਜੇ ਵੀ ਪੁਰਾਣੀਆਂ ਕਦਰਾਂ-ਕੀਮਤਾਂ ਨਾਲ ਜੁੜਿਆ ਹੋਇਆ ਸੀ। ਇਸੇ ਪਿੰਡ ਦੇ ਕਿਨਾਰੇ ਇੱਕ ਪੁਰਾਣਾ ਜਿਹਾ ਘਰ ਸੀ, ਜਿਸ ਦੀਆਂ ਕੰਧਾਂ ਦੀਆਂ ਤਰੇੜਾਂ ਉਸ ਦੇ ਪੁਰਾਣੇ ਹੋਣ ਦੀ ਗਵਾਹੀ ਦਿੰਦੀਆਂ ਸਨ। ਉਸ ਘਰ ਵਿੱਚ ਸੱਠ ਸਾਲਾ ਪੂਰਨ ਕੌਰ ਰਹਿੰਦੀ ਸੀ। ਸਿਰ 'ਤੇ ਸਫ਼ੇਦ ਚੁੰਨੀ ਅਤੇ ਅੱਖਾਂ ਵਿੱਚ ਇੱਕ ਅਜਿਹਾ ਖਾਲੀਪਣ ਜੋ ਸਾਲਾਂ ਦੀ ਪੀੜਾ ਨਾਲ ਬਣਿਆ ਸੀ। ਉਸ ਦੇ ਪਤੀ ਨੂੰ ਗੁਜ਼ਰਿਆਂ ਪੱਚੀ ਸਾਲ ਹੋ ਚੁੱਕੇ ਸਨ। ਪਤੀ ਦੇ ਜਾਣ ਤੋਂ ਬਾਅਦ ਉਸ ਨੇ ਆਪਣੀ ਪੂਰੀ ਦੁਨੀਆ ਆਪਣੇ ਪੁੱਤ ਅਤੇ ਨੂੰਹ ਮਨਵੀਰ ਤੱਕ ਸੀਮਤ ਕਰ ਲਈ ਸੀ। ਉਹ ਆਪਣੀ ਨੂੰਹ ਨੂੰ ਧੀ ਤੋਂ ਘੱਟ ਨਹੀਂ ਸੀ ਸਮਝਦੀ। ਸ਼ੁਰੂਆਤੀ ਸਾਲਾਂ ਵਿੱਚ ਮਨਵੀਰ ਬਹੁਤ ਸੇਵਾ ਭਾਵ ਵਾਲੀ ਸੀ, ਪਰ ਸਮੇਂ ਦੇ ਨਾਲ-ਨਾਲ ਹਾਲਾਤ ਬਦਲ ਗਏ। ਪੁੱਤ ਦੀ ਨੌਕਰੀ ਛੁੱਟ ਗਈ ਅਤੇ ਘਰ ਦੀ ਤੰਗੀ ਨੇ ਰਿਸ਼ਤਿਆਂ ਵਿੱਚ ਕੜਵਾਹਟ ਭਰ ਦਿੱਤੀ। ਪੂਰਨ ਕੌਰ ਦੀ ਸਿਹਤ ਹੁਣ ਠੀਕ ਨਹੀਂ ਸੀ ਰਹਿੰਦੀ। ਕਦੇ ਸਾਹ ਲੈਣ ਵਿੱਚ ਦਿੱਕਤ ਹੁੰਦੀ ਅਤੇ ਕਦੇ ਛਾਤੀ ਵਿੱਚ ਤੇਜ਼ ਦਰਦ ਉੱਠਦਾ। ਪਿੰਡ ਦੇ ਡਾਕਟਰ ਨੇ ਜਾਂਚ ਤੋਂ ਬਾਅਦ ਸਾਫ਼ ਕਹਿ ਦਿੱਤਾ, "ਇਹ ਬਿਮਾਰੀ ਪਿੰਡ ਵਿੱਚ ਠੀਕ ਹੋਣ ਵਾਲੀ ਨਹੀਂ, ਇਹਨਾਂ ਨੂੰ ਸ਼ਹਿਰ ਦੇ ਵੱਡੇ ਹਸਪਤਾਲ ਲੈ ਕੇ ਜਾਣਾ ਪਵੇਗਾ।" ਸ਼ਹਿਰ ਦਾ ਨਾਮ ਸੁਣ ਕੇ ਪੂਰਨ ਕੌਰ ਦਾ ਦਿਲ ਕੰਬ ਗਿਆ, ਪਰ ਨੂੰਹ ਮਨਵੀਰ ਨੇ ਜ਼ੋਰ ਦੇ ਕੇ ਕਿਹਾ, "ਮੰਮੀ ਜੀ, ਇਲਾਜ ਕਰਵਾਉਣਾ ਜ਼ਰੂਰੀ ਹੈ। ਸ਼ਹਿਰ ਵਿੱਚ ਚੰਗੇ ਡਾਕਟਰ ਹਨ।" ਅਗਲੇ ਦਿਨ ਮਨਵੀਰ ਆਪਣੀ ਸੱਸ ਨੂੰ ਲੈ ਕੇ ਪਿੰਡ ਦੇ ਬੱਸ ਸਟੈਂਡ 'ਤੇ ਪਹੁੰਚੀ। ਬੱਸ ਵਿੱਚ ਬੈਠੀ ਪੂਰਨ ਕੌਰ ਖਿੜਕੀ ਰਾਹੀਂ ਆਪਣੇ ਪਿੰਡ ਦੇ ਖੇਤਾਂ ਅਤੇ ਘਰ ਨੂੰ ਆਖ਼ਰੀ ਵਾਰ ਦੇਖ ਰਹੀ ਸੀ। ਉਸ ਦੀਆਂ ਅੱਖਾਂ ਭਰ ਆਈਆਂ, ਪਰ ਮਨ ਵਿੱਚ ਉਮੀਦ ਸੀ ਕਿ ਉਹ ਠੀਕ ਹੋ ਕੇ ਜਲਦੀ ਵਾਪਸ ਆ ਜਾਵੇਗੀ। ਸ਼ਹਿਰ ਦੀ ਯਾਤਰਾ ਥਕਾ ਦੇਣ ਵਾਲੀ ਸੀ। ਮਨਵੀਰ ਪੂਰਾ ਰਸਤਾ ਆਪਣੇ ਮੋਬਾਈਲ ਵਿੱਚ ਰੁੱਝੀ ਰਹੀ, ਜਦਕਿ ਪੂਰਨ ਕੌਰ ਮਨ ਹੀ ਮਨ ਰੱਬ ਅੱਗੇ ਆਪਣੀ ਨੂੰਹ ਦੀ ਸੁੱਖ ਮੰਗਦੀ ਰਹੀ। ਦੋ ਘੰਟਿਆਂ ਬਾਅਦ ਉਹ ਸ਼ਹਿਰ ਦੇ ਇੱਕ ਵੱਡੇ ਸਰਕਾਰੀ ਹਸਪਤਾਲ ਪਹੁੰਚ ਗਏ। ਚਾਰੇ ਪਾਸੇ ਲੋਕਾਂ ਦਾ ਰੌਲਾ ਸੀ। ਐਂਬੂਲੈਂਸਾਂ ਦੀਆਂ ਆਵਾਜ਼ਾਂ ਅਤੇ ਭੱਜਦੇ-ਦੌੜਦੇ ਲੋਕਾਂ ਨੂੰ ਦੇਖ ਕੇ ਪੂਰਨ ਕੌਰ ਘਬਰਾ ਗਈ। ਮਨਵੀਰ ਨੇ ਉਸ ਨੂੰ ਬਾਹਰ ਇੱਕ ਬੈਂਚ 'ਤੇ ਬਿਠਾਇਆ ਅਤੇ ਕਿਹਾ, "ਮੰਮੀ ਜੀ, ਤੁਸੀਂ ਇੱਥੇ ਬੈਠੋ, ਮੈਂ ਪਰਚੀ ਕਟਵਾ ਕੇ ਅਤੇ ਕਾਗਜ਼ੀ ਕੰਮ ਨਿਬੇੜ ਕੇ ਆਉਂਦੀ ਹਾਂ।" ਪੂਰਨ ਕੌਰ ਨੇ ਆਪਣਾ ਥੈਲਾ ਘੁੱਟ ਕੇ ਫੜ ਲਿਆ ਅਤੇ ਉੱਥੇ ਹੀ ਬੈਠ ਗਈ। ਉਸ ਨੂੰ ਆਪਣੀ ਨੂੰਹ 'ਤੇ ਪੂਰਾ ਭਰੋਸਾ ਸੀ। ਉਹ ਸੋਚ ਰਹੀ ਸੀ ਕਿ ਵਿਚਾਰੀ ਨੂੰਹ ਇਕੱਲੀ ਕਿੰਨੀ ਪਰੇਸ਼ਾਨ ਹੋ ਰਹੀ ਹੋਵੇਗੀ। ਲਾਈਨਾਂ ਵਿੱਚ ਲੱਗ ਰਹੀ ਹੋਵੇਗੀ। ਸਮਾਂ ਹੌਲੀ-ਹੌਲੀ ਲੰਘਣ ਲੱਗਿਆ। ਇੱਕ ਘੰਟਾ, ਦੋ ਘੰਟੇ, ਫਿਰ ਦੁਪਹਿਰ ਢਲ ਗਈ। ਪੂਰਨ ਕੌਰ ਦੀਆਂ ਅੱਖਾਂ ਹਸਪਤਾਲ ਦੇ ਗੇਟ ਵੱਲ ਲੱਗੀਆਂ ਹੋਈਆਂ ਸਨ। ਹਰ ਆਉਂਦੀ-ਜਾਂਦੀ ਔਰਤ ਵਿੱਚ ਉਸਨੂੰ ਮਨਵੀਰ ਦੀ ਝਲਕ ਦਿਖਦੀ, ਪਰ ਹਰ ਵਾਰ ਨਿਰਾਸ਼ਾ ਹੀ ਪੱਲੇ ਪੈਂਦੀ। ਉਸਨੂੰ ਪਿਆਸ ਲੱਗੀ ਸੀ, ਪਰ ਉਹ ਬੈਂਚ ਤੋਂ ਨਹੀਂ ਉੱਠੀ ਕਿ ਕਿਤੇ ਮਨਵੀਰ ਆਵੇ ਤੇ ਉਸਨੂੰ ਉੱਥੇ ਨਾ ਪਾ ਕੇ ਪਰੇਸ਼ਾਨ ਹੋ ਜਾਵੇ। ਸ਼ਹਿਰ ਦੀ ਉਸ ਭੀੜ ਵਿੱਚ ਕਿਸੇ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਸੀ। ਪੂਰਨ ਕੌਰ ਹਜੇ ਵੀ ਉਮੀਦ ਲਾਈ ਬੈਠੀ ਸੀ, ਪਰ ਉਸਨੂੰ ਕੀ ਪਤਾ ਸੀ ਕਿ ਜਿਸ ਨੂੰ ਉਹ ਧੀ ਮੰਨ ਕੇ ਇਲਾਜ ਕਰਵਾਉਣ ਆਈ ਸੀ, ਉਹ ਉਸਨੂੰ ਬੇਸਹਾਰਾ ਛੱਡ ਕੇ ਜਾ ਚੁੱਕੀ ਸੀ। ਹੁਣ ਉਸਨੂੰ ਘਬਰਾਹਟ ਹੋਣ ਲੱਗੀ ਸੀ। ਕੰਬਦੇ ਹੱਥਾਂ ਨਾਲ ਉਹਨੇ ਆਪਣੇ ਥੈਲੇ ਵਿੱਚੋਂ ਉਹ ਪੁਰਾਣਾ ਜਿਹਾ ਮੋਬਾਈਲ ਕੱਢਿਆ, ਜਿਸ ਵਿੱਚ ਮਨਵੀਰ ਨੇ ਨੰਬਰ ਡਾਇਲ ਕਰਕੇ ਦਿੱਤਾ ਸੀ। ਪਰ ਪੂਰਨ ਕੌਰ ਨੂੰ ਫ਼ੋਨ ਚਲਾਉਣਾ ਠੀਕ ਤਰ੍ਹਾਂ ਨਹੀਂ ਆਉਂਦਾ ਸੀ। ਕਿਸੇ ਤਰ੍ਹਾਂ ਉਸਨੇ ਨੰਬਰ ਲਾਇਆ। ਘੰਟੀ ਗਈ, ਪਰ ਫ਼ੋਨ ਕੱਟਿਆ ਗਿਆ। ਉਹਨੇ ਦੁਬਾਰਾ ਕੋਸ਼ਿਸ਼ ਕੀਤੀ, ਪਰ ਇਸ ਵਾਰ ਫ਼ੋਨ ਬੰਦ ਆ ਰਿਹਾ ਸੀ। ਪੂਰਨ ਕੌਰ ਦਾ ਦਿਲ ਬੈਠਣ ਲੱਗਾ। ਉਹਨੇ ਖ਼ੁਦ ਨੂੰ ਸਮਝਾਇਆ, ਸ਼ਾਇਦ ਨੈੱਟਵਰਕ ਨਹੀਂ ਹੋਣਾ ਜਾਂ ਬੈਟਰੀ ਖ਼ਤਮ ਹੋ ਗਈ ਹੋਣੀ ਐ। ਨਹੀਂ, ਉਹ ਏਦਾਂ ਨਹੀਂ ਕਰ ਸਕਦੀ। ਇਹ ਗੱਲਾਂ ਉਹ ਆਪਣੇ ਮਨ ਵਿੱਚ ਬਾਰ-ਬਾਰ ਦੁਹਰਾ ਰਹੀ ਸੀ। ਸ਼ਾਮ ਹੋਣ ਲੱਗੀ ਅਤੇ ਹਸਪਤਾਲ ਦੀ ਭੀੜ ਹੋਰ ਵਧ ਗਈ। ਲਾਈਟਾਂ ਜਗ ਪਈਆਂ। ਹੁਣ ਪੂਰਨ ਕੌਰ ਦੀਆਂ ਅੱਖਾਂ ਵਿੱਚ ਥਕਾਵਟ ਸਾਫ਼ ਦਿਖਣ ਲੱਗੀ ਸੀ। ਉਹਦੀ ਕਮਰ ਦਰਦ ਕਰ ਰਹੀ ਸੀ ਅਤੇ ਪੈਰ ਸੁੱਜ ਚੁੱਕੇ ਸਨ। ਉਹ ਹੌਲੀ-ਹੌਲੀ ਤੁਰਦੀ ਹੋਈ ਹਸਪਤਾਲ ਦੇ ਗੇਟ ਤੱਕ ਗਈ ਕਿ ਸ਼ਾਇਦ ਮਨਵੀਰ ਬਾਹਰ ਮਿਲ ਜਾਵੇ, ਪਰ ਉੱਥੇ ਸਿਰਫ਼ ਅਜਨਬੀ ਚਿਹਰੇ ਹੀ ਸਨ। ਉਹ ਨਿਰਾਸ਼ ਹੋ ਕੇ ਫਿਰ ਬੈਂਚ 'ਤੇ ਆ ਬੈਠੀ। ਹੁਣ ਉਹਦੇ ਸਬਰ ਦਾ ਬੰਨ੍ਹ ਟੁੱਟਣ ਲੱਗਾ ਤੇ ਅੱਖਾਂ ਵਿੱਚੋਂ ਹੰਝੂ ਆਪ-ਮੁਹਾਰੇ ਵਹਿਣ ਲੱਗੇ। ਉਹਨੇ ਆਲੇ-ਦੁਆਲੇ ਬੈਠੇ ਲੋਕਾਂ ਤੋਂ ਹੌਲੇ ਜਿਹੇ ਪੁੱਛਣਾ ਸ਼ੁਰੂ ਕੀਤਾ ਕਿ ਕੀ ਉਹਨਾਂ ਨੇ ਉਹਦੀ ਨੂੰਹ ਨੂੰ ਵੇਖਿਆ, ਪਰ ਸਭ ਨੇ ਨਜ਼ਰਾਂ ਫੇਰ ਲਈਆਂ ਜਾਂ ਸਿਰ ਹਿਲਾ ਦਿੱਤਾ। ਰਾਤ ਗਹਿਰੀ ਹੋ ਰਹੀ ਸੀ ਅਤੇ ਹਸਪਤਾਲ ਦੀਆਂ ਆਵਾਜ਼ਾਂ ਹੁਣ ਹੋਰ ਭਾਰੀ ਮਹਿਸੂਸ ਹੋਣ ਲੱਗੀਆਂ ਸਨ। ਪੂਰਨ ਕੌਰ ਰੱਬ ਦਾ ਨਾਮ ਲੈਣ ਲੱਗੀ। ਉਹਦੇ ਮਨ ਵਿੱਚ ਇੱਕੋ ਸਵਾਲ ਗੂੰਜ ਰਿਹਾ ਸੀ, ਮਨਵੀਰ ਕਿੱਥੇ ਚਲੀ ਗਈ? ਉਹਨੇ ਫਿਰ ਫ਼ੋਨ ਕੱਢ ਕੇ ਮਿਲਾਇਆ, ਪਰ ਇਸ ਵਾਰ ਵੀ ਫ਼ੋਨ ਬੰਦ ਸੀ। ਹੁਣ ਸੱਚਾਈ ਹੌਲੀ-ਹੌਲੀ ਉਹਦੇ ਦਿਲ ਵਿੱਚ ਉਤਰਨ ਲੱਗੀ ਸੀ, ਪਰ ਉਹ ਇਸ ਨੂੰ ਮੰਨਣ ਲਈ ਤਿਆਰ ਨਹੀਂ ਸੀ। ਉਹਨੇ ਖ਼ੁਦ ਨੂੰ ਦਿਲਾਸਾ ਦਿੱਤਾ, ਸ਼ਾਇਦ ਉਹ ਕਿਸੇ ਕੰਮ ਵਿੱਚ ਫਸ ਗਈ ਹੋਣੀ ਐ, ਸ਼ਾਇਦ ਸਵੇਰੇ ਆ ਜਾਵੇਗੀ। ਪਰ ਇਹ ਦਿਲਾਸਾ ਵੀ ਉਹਨੂੰ ਸੰਭਾਲ ਨਹੀਂ ਪਾ ਰਿਹਾ ਸੀ। ਰਾਤ ਦੇ ਦਸ ਵਜੇ ਹਸਪਤਾਲ ਦਾ ਇੱਕ ਵਾਰਡ ਬੁਆਏ ਉੱਥੋਂ ਲੰਘਿਆ। ਉਸਨੇ ਪੂਰਨ ਕੌਰ ਨੂੰ ਉਸੇ ਹਾਲਤ ਵਿੱਚ ਬੈਠੇ ਦੇਖਿਆ ਤਾਂ ਰੁਕ ਗਿਆ।
ਉਹਨੇ ਪੁੱਛਿਆ ਕਿ ਉਹ ਇੱਥੇ ਕਿਉਂ ਬੈਠੀ ਹੈ। ਪੂਰਨ ਕੌਰ ਨੇ ਕੰਬਦੀ ਆਵਾਜ਼ ਵਿੱਚ ਬੱਸ ਇੰਨਾ ਹੀ ਕਿਹਾ, "ਮੇਰੀ ਨੂੰਹ ਆਉਂਦੀ ਹੋਣੀ ਐ।" ਵਾਰਡ ਬੁਆਏ ਨੇ ਕੁਝ ਨਾ ਕਿਹਾ, ਬੱਸ ਇੱਕ ਗਿਲਾਸ ਪਾਣੀ ਲਿਆ ਕੇ ਦੇ ਦਿੱਤਾ। ਪਾਣੀ ਪੀਂਦਿਆਂ ਹੀ ਪੂਰਨ ਕੌਰ ਫੁੱਟ-ਫੁੱਟ ਕੇ ਰੋ ਪਈ। ਹੁਣ ਉਹਨੂੰ ਆਪਣੀ ਬੇਬਸੀ ਦਾ ਅਹਿਸਾਸ ਹੋ ਰਿਹਾ ਸੀ। ਇੰਨੇ ਵੱਡੇ ਸ਼ਹਿਰ ਅਤੇ ਇਸ ਵੱਡੇ ਹਸਪਤਾਲ ਵਿੱਚ ਉਹ ਬਿਲਕੁਲ ਇਕੱਲੀ ਸੀ। ਨਾ ਪੈਸਾ ਸੀ, ਨਾ ਫ਼ੋਨ ਚਲਾਉਣਾ ਆਉਂਦਾ ਸੀ ਅਤੇ ਨਾ ਹੀ ਕੋਈ ਆਪਣਾ ਆਸ-ਪਾਸ ਸੀ। ਉਹਨੂੰ ਆਪਣੇ ਪਿੰਡ ਦੀ ਯਾਦ ਆਉਣ ਲੱਗੀ, ਉਹ ਕੱਚਾ ਵਿਹੜਾ, ਚੁੱਲ੍ਹੇ ਦੀ ਅੱਗ। ਉਹਨੂੰ ਲੱਗਿਆ ਜਿਵੇਂ ਉਹਨੇ ਪਿੰਡ ਛੱਡ ਕੇ ਇੱਥੇ ਆ ਕੇ ਬਹੁਤ ਵੱਡੀ ਗਲਤੀ ਕਰ ਦਿੱਤੀ ਹੈ। ਰਾਤ ਦੇ ਸਾਢੇ ਦਸ ਵੱਜ ਚੁੱਕੇ ਸਨ। ਹਸਪਤਾਲ ਦੇ ਕੁਝ ਹਿੱਸਿਆਂ ਵਿੱਚ ਚੁੱਪੀ ਛਾ ਗਈ ਸੀ। ਲੋਕ ਸੌਣ ਲਈ ਇੱਧਰ-ਉੱਧਰ ਜਗ੍ਹਾ ਲੱਭਣ ਲੱਗੇ। ਪੂਰਨ ਕੌਰ ਹਾਲੇ ਵੀ ਉਸੇ ਬੈਂਚ 'ਤੇ ਬੈਠੀ ਸੀ। ਉਹਦੀਆਂ ਅੱਖਾਂ ਸੁੱਜ ਚੁੱਕੀਆਂ ਸਨ ਅਤੇ ਆਵਾਜ਼ ਭਰ ਆਈ ਸੀ। ਉਹਨੇ ਆਖ਼ਰੀ ਵਾਰ ਹਸਪਤਾਲ ਦੇ ਗੇਟ ਵੱਲ ਵੇਖਿਆ, ਪਰ ਉੱਥੇ ਮਨਵੀਰ ਨਹੀਂ ਸੀ। ਉਸੇ ਪਲ ਕਿਸੇ ਦੀ ਨਜ਼ਰ ਉਸ 'ਤੇ ਪਈ, ਇੱਕ ਅਜਿਹਾ ਇਨਸਾਨ ਜਿਸਨੂੰ ਉਹਦੀ ਹਾਲਤ ਦੇਖ ਕੇ ਚੈਨ ਨਹੀਂ ਮਿਲਿਆ। ਇੱਥੇ ਹੀ ਉਹਦੀ ਜ਼ਿੰਦਗੀ ਦੀ ਕਹਾਣੀ ਇੱਕ ਨਵਾਂ ਮੋੜ ਲੈਣ ਵਾਲੀ ਸੀ। ਉਹ ਸ਼ਖ਼ਸ ਤਕਰੀਬਨ ਬਵੰਜਾ ਸਾਲਾਂ ਦਾ ਸੀ। ਸਧਾਰਨ ਕੱਪੜੇ ਅਤੇ ਚਿਹਰੇ 'ਤੇ ਗੰਭੀਰਤਾ ਸੀ। ਉਹ ਡਾਕਟਰ ਸੀ, ਜੋ ਆਪਣਾ ਰਾਊਂਡ ਖ਼ਤਮ ਕਰਕੇ ਬਾਹਰ ਨਿਕਲ ਰਿਹਾ ਸੀ। ਉਹ ਪੂਰਨ ਕੌਰ ਕੋਲ ਆ ਕੇ ਬੈਠ ਗਿਆ। ਕੁਝ ਪਲ ਚੁੱਪ ਰਹਿਣ ਤੋਂ ਬਾਅਦ ਉਹ ਬਹੁਤ ਸਹਿਜ ਆਵਾਜ਼ ਵਿੱਚ ਬੋਲਿਆ, "ਮਾਤਾ, ਤਬੀਅਤ ਠੀਕ ਨਹੀਂ ਲੱਗ ਰਹੀ। ਕੀ ਤੁਸੀਂ ਇੱਥੇ ਕਿਸੇ ਦੇ ਨਾਲ ਆਏ ਸੀ?" ਪੂਰਨ ਕੌਰ ਨੇ ਪਹਿਲਾਂ ਤਾਂ ਕੋਈ ਜਵਾਬ ਨਾ ਦਿੱਤਾ, ਕਿਉਂਕਿ ਪਿਛਲੇ ਕਈ ਘੰਟਿਆਂ ਵਿੱਚ ਉਹ ਕਈਆਂ ਤੋਂ ਨਿਰਾਸ਼ ਹੋ ਚੁੱਕੀ ਸੀ। ਪਰ ਇਸ ਬੰਦੇ ਦੀ ਆਵਾਜ਼ ਵਿੱਚ ਕੋਈ ਜਲਦਬਾਜ਼ੀ ਨਹੀਂ ਸੀ। ਆਖ਼ਿਰ ਉਸਨੇ ਸਿਰ ਚੁੱਕਿਆ ਤੇ ਭਰੀਆਂ ਅੱਖਾਂ ਨਾਲ ਕਿਹਾ, "ਮੇਰੀ ਨੂੰਹ ਇੱਥੇ ਹੀ ਕਿਤੇ ਗਈ ਸੀ, ਹੁਣੇ ਆਉਂਦੀ ਹੋਵੇਗੀ।" ਉਹ ਬੰਦਾ ਸਭ ਕੁਝ ਸਮਝ ਗਿਆ। ਉਹਨੇ ਕੋਈ ਹੋਰ ਸਵਾਲ ਨਹੀਂ ਕੀਤਾ, ਬੱਸ ਇੰਨਾ ਪੁੱਛਿਆ, "ਤੁਸੀਂ ਕੁਝ ਖਾਧਾ-ਪੀਤਾ?" ਪੂਰਨ ਕੌਰ ਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ। ਉਹ ਉੱਠਿਆ ਅਤੇ ਨੇੜਲੇ ਕਾਊਂਟਰ ਤੋਂ ਪਾਣੀ ਤੇ ਬਿਸਕੁਟ ਲਿਆਇਆ। ਉਹ ਬੰਦਾ ਕੋਈ ਹੋਰ ਨਹੀਂ, ਉਸੇ ਹਸਪਤਾਲ ਦੇ ਸੀਨੀਅਰ ਡਾਕਟਰ, ਡਾਕਟਰ ਨਰਿੰਦਰ ਸਨ। ਉਹਨਾਂ ਨੇ ਆਪਣੀ ਪਛਾਣ ਦੱਸਣ ਦੀ ਬਜਾਏ ਇੱਕ ਇਨਸਾਨ ਵਾਂਗ ਮਦਦ ਦਾ ਹੱਥ ਵਧਾਇਆ। ਉਹਨੇ ਬੜੇ ਪਿਆਰ ਨਾਲ ਪੁੱਛਿਆ, "ਮਾਤਾ ਜੀ, ਕੀ ਤੁਹਾਨੂੰ ਅੰਦਰ ਕਿਸੇ ਡਾਕਟਰ ਨੂੰ ਦਿਖਾਇਆ ਗਿਆ?" "ਨਹੀਂ ਪੁੱਤ।
ਮੇਰੀ ਨੂੰਹ। ਭਰਮਾਂ ਦੇ ਸਿਹਰੇ ਹੁਣ ਲੱਥ ਚੁੱਕੇ ਸਨ। ਪੂਰਨ ਕੌਰ ਨੂੰ ਅੰਦਰੋਂ ਸਮਝ ਆ ਚੁੱਕੀ ਸੀ ਕਿ ਉਸਦੀ ਨੂੰਹ ਹੁਣ ਉਸਨੂੰ ਲੈਣ ਨਹੀਂ ਆਵੇਗੀ, ਪਰ ਇਹ ਕੌੜੀ ਸੱਚਾਈ ਉਹ ਆਪਣੀ ਜ਼ੁਬਾਨ ਤੋਂ ਕਹਿਣ ਦੀ ਹਿੰਮਤ ਨਹੀਂ ਜੁਟਾ ਪਾ ਰਹੀ ਸੀ। ਡਾਕਟਰ ਨਰਿੰਦਰ ਨੇ ਜਦੋਂ ਉਸਨੂੰ ਸਹਾਰਾ ਦੇ ਕੇ ਉਠਾਇਆ ਤਾਂ ਉਸਦੇ ਪੈਰਾਂ ਵਿੱਚ ਜਾਨ ਨਹੀਂ ਸੀ। ਡਾਕਟਰ ਨੇ ਵਾਰਡ ਬੁਆਏ ਨੂੰ ਬੁਲਾ ਕੇ ਵ੍ਹੀਲਚੇਅਰ ਮੰਗਵਾਈ। ਪੂਰਨ ਕੌਰ ਨੂੰ ਪਹਿਲੀ ਵਾਰ ਮਹਿਸੂਸ ਹੋਇਆ ਕਿ ਕਿਸੇ ਓਪਰੇ ਨੇ ਉਸਨੂੰ ਇੰਨੇ ਮੋਹ ਨਾਲ ਸੰਭਾਲਿਆ। ਕਈ ਘੰਟਿਆਂ ਬਾਅਦ ਉਸਨੂੰ ਅਹਿਸਾਸ ਹੋਇਆ ਕਿ ਉਹ ਇਸ ਬੇਗਾਨੇ ਸ਼ਹਿਰ ਵਿੱਚ ਇਕੱਲੀ ਨਹੀਂ। ਡਾਕਟਰ ਨਰਿੰਦਰ ਬਿਨਾਂ ਕਿਸੇ ਕਾਗਜ਼ੀ ਫਾਰਮੈਲਿਟੀ ਦੇ ਉਸਨੂੰ ਅੰਦਰ ਲੈ ਗਏ। ਚੈੱਕਅਪ ਦੌਰਾਨ ਪਤਾ ਲੱਗਿਆ ਕਿ ਬਲੱਡ ਪ੍ਰੈਸ਼ਰ ਅਤੇ ਸ਼ੂਗਰ ਦੋਵੇਂ ਵਧੇ ਹੋਏ ਸਨ। ਡਾਕਟਰ ਨੇ ਨਰਸ ਨੂੰ ਦਵਾਈ ਦੇਣ ਲਈ ਕਿਹਾ ਅਤੇ ਨਰਮੀ ਨਾਲ ਬੋਲੇ, "ਮਾਤਾ ਜੀ, ਤੁਹਾਨੂੰ ਇੱਥੇ ਇਸ ਹਾਲਤ ਵਿੱਚ ਬੈਠਣਾ ਨਹੀਂ ਚਾਹੀਦਾ ਸੀ। ਤੁਹਾਡੀ ਸਿਹਤ ਬਹੁਤ ਨਾਜ਼ੁਕ ਹੈ।" ਪੂਰਨ ਕੌਰ ਦੀਆਂ ਅੱਖਾਂ ਵਿੱਚ ਡਰ ਉਤਰ ਆਇਆ। ਉਸਨੇ ਹੌਲੀ ਜਿਹੀ ਪੁੱਛਿਆ, "ਬੇਟਾ, ਮੈਂ ਕਿੱਥੇ ਜਾਵਾਂ?" ਇਹ ਸਵਾਲ ਸਿਰਫ਼ ਜਗ੍ਹਾ ਦਾ ਨਹੀਂ ਸੀ, ਬਲਕਿ ਉਸਦੀ ਉੱਜੜ ਚੁੱਕੀ ਜ਼ਿੰਦਗੀ ਦਾ ਸੀ। ਡਾਕਟਰ ਨਰਿੰਦਰ ਕੁਝ ਪਲ ਚੁੱਪ ਰਹੇ ਅਤੇ ਫਿਰ ਬੜੇ ਸਕੂਨ ਨਾਲ ਬੋਲੇ, "ਮੇਰੇ ਨਾਲ ਚੱਲੋ।" ਪੂਰਨ ਕੌਰ ਹੈਰਾਨ ਰਹਿ ਗਈ, "ਤੁਹਾਡੇ ਨਾਲ?" "ਹਾਂ," ਡਾਕਟਰ ਨੇ ਬਿਨਾਂ ਕਿਸੇ ਝਿਜਕ ਦੇ ਕਿਹਾ, "ਅੱਜ ਰਾਤ ਤੁਸੀਂ ਮੇਰੇ ਘਰ ਰਹੋਗੇ। ਸਵੇਰੇ ਆਰਾਮ ਨਾਲ ਇਲਾਜ ਸ਼ੁਰੂ ਕਰਾਂਗੇ।" ਪੂਰਨ ਕੌਰ ਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਇਸ ਵੱਡੇ ਸ਼ਹਿਰ ਵਿੱਚ ਕੋਈ ਅਜਨਬੀ ਇੰਨਾ ਕੁਝ ਕਰ ਸਕਦਾ ਹੈ। ਉਸਨੇ ਡਰਦੇ ਹੋਏ ਪੁੱਛਿਆ, "ਪਰ ਤੁਸੀਂ ਮੈਨੂੰ ਜਾਣਦੇ ਵੀ ਨਹੀਂ।" ਡਾਕਟਰ ਨਰਿੰਦਰ ਨੇ ਮੁਸਕਰਾ ਕੇ ਜਵਾਬ ਦਿੱਤਾ, "ਮਾਂ, ਇਨਸਾਨ ਬਣਨ ਲਈ ਜਾਣ-ਪਛਾਣ ਦੀ ਲੋੜ ਨਹੀਂ ਹੁੰਦੀ।" ਇਹ ਸੁਣ ਕੇ ਪੂਰਨ ਕੌਰ ਫੁੱਟ-ਫੁੱਟ ਕੇ ਰੋ ਪਈ। ਅੱਜ ਉਸਨੇ ਆਪਣੀ ਨੂੰਹ ਦਾ ਕੋਈ ਬਚਾਅ ਨਹੀਂ ਕੀਤਾ। ਡਾਕਟਰ ਨੇ ਆਪਣੇ ਰੁਮਾਲ ਨਾਲ ਉਸ ਦੀਆਂ ਅੱਖਾਂ ਪੂੰਝੀਆਂ ਅਤੇ ਉਸਨੂੰ ਸਹਾਰਾ ਦੇ ਕੇ ਗੱਡੀ ਤੱਕ ਲੈ ਆਏ। ਡਾਕਟਰ ਦਾ ਘਰ ਕੋਈ ਆਲੀਸ਼ਾਨ ਕੋਠੀ ਨਹੀਂ ਸੀ, ਪਰ ਬਹੁਤ ਸਾਫ਼-ਸੁਥਰਾ ਅਤੇ ਸ਼ਾਂਤ ਸੀ। ਡਾਕਟਰ ਦੀ ਪਤਨੀ ਨੇ ਵੀ ਬਿਨਾਂ ਕਿਸੇ ਸਵਾਲ ਦੇ ਪੂਰਨ ਕੌਰ ਦਾ ਸਵਾਗਤ ਕੀਤਾ। ਉਸਨੂੰ ਗਰਮ ਖਾਣਾ ਖਵਾ ਕੇ ਸਾਫ਼ ਬਿਸਤਰੇ 'ਤੇ ਲਿਟਾਇਆ ਗਿਆ। ਕਈ ਦਿਨਾਂ ਬਾਅਦ ਪੂਰਨ ਕੌਰ ਨੇ ਚੈਨ ਦਾ ਸਾਹ ਲਿਆ। ਖਾਣੇ ਤੋਂ ਬਾਅਦ ਜਦੋਂ ਡਾਕਟਰ ਨਰਿੰਦਰ ਉਸ ਕੋਲ ਬੈਠੇ ਅਤੇ ਉਸਦੀ ਕਹਾਣੀ ਪੁੱਛੀ ਤਾਂ ਪੂਰਨ ਕੌਰ ਦਾ ਮਨ ਭਰ ਆਇਆ। ਉਸਨੇ ਦੱਸਿਆ ਕਿ ਉਸਦੀ ਜ਼ਿੰਦਗੀ ਕਦੇ ਇੰਨੀ ਸੌਖੀ ਨਹੀਂ ਸੀ। ਜਵਾਨੀ ਵਿੱਚ ਘਰ ਭਰਿਆ-ਪੁਰਿਆ ਸੀ। ਪਤੀ ਮਿਹਨਤੀ ਕਿਸਾਨ ਸੀ ਅਤੇ ਪਿੰਡ ਵਿੱਚ ਬੜੀ ਇੱਜ਼ਤ ਸੀ। ਪਰ ਦੁੱਖਾਂ ਦਾ ਪਹਾੜ ਉਦੋਂ ਟੁੱਟਿਆ ਜਦੋਂ ਪੁੱਤ ਹਜੇ ਦਸ ਸਾਲਾਂ ਦਾ ਸੀ ਅਤੇ ਉਸਦੇ ਪਤੀ ਦੀ ਸੱਪ ਲੜਨ ਕਾਰਨ ਮੌਤ ਹੋ ਗਈ।
ਪੂਰਨ ਕੌਰ ਨੇ ਹਿੰਮਤ ਨਹੀਂ ਹਾਰੀ। ਉਹ ਖੁਦ ਮਾਂ ਵੀ ਬਣੀ ਤੇ ਪਿਓ ਵੀ। ਖੇਤਾਂ ਵਿੱਚ ਦਿਹਾੜੀ ਕੀਤੀ, ਖੁਦ ਭੁੱਖੀ ਸੌਂ ਗਈ, ਪਰ ਪੁੱਤ ਦੀ ਪੜ੍ਹਾਈ ਵਿੱਚ ਕੋਈ ਕਮੀ ਨਹੀਂ ਆਉਣ ਦਿੱਤੀ। ਜਦੋਂ ਪੁੱਤ ਵੱਡਾ ਹੋਇਆ ਤਾਂ ਉਹ ਨੂੰਹ ਨੂੰ ਬੜੇ ਚਾਵਾਂ ਨਾਲ ਘਰ ਲੈ ਕੇ ਆਈ। ਉਸਨੇ ਨੂੰਹ ਨੂੰ ਧੀ ਬਣਾ ਕੇ ਰੱਖਿਆ। ਖੁਦ ਪੁਰਾਣੇ ਕੱਪੜੇ ਪਾ ਲਏ, ਪਰ ਨੂੰਹ ਦੇ ਹਰ ਚਾਅ ਪੂਰੇ ਕੀਤੇ। ਪਰ ਜਿਵੇਂ ਹੀ ਪੁੱਤ ਸ਼ਹਿਰ ਦੀ ਹਵਾ ਵਿੱਚ ਰੰਗਿਆ ਗਿਆ, ਘਰ ਦੀ ਸਾਦਗੀ ਉਸਨੂੰ ਬੋਝ ਲੱਗਣ ਲੱਗੀ। ਪੂਰਨ ਕੌਰ ਨੇ ਭੋਲੇਪਣ ਵਿੱਚ ਆਪਣੀ ਜ਼ਮੀਨ ਵੀ ਪੁੱਤ ਦੇ ਨਾਂ ਕਰ ਦਿੱਤੀ, ਜੋ ਉਸਦੀ ਸਭ ਤੋਂ ਵੱਡੀ ਭੁੱਲ ਸਾਬਤ ਹੋਈ। ਹੌਲੀ-ਹੌਲੀ ਮਨਵੀਰ ਦਾ ਵਿਵਹਾਰ ਬਦਲ ਗਿਆ। ਜਿਹੜੀ ਨੂੰਹ ਪਹਿਲਾਂ ਮਾਂ ਕਹਿੰਦੀ ਸੀ, ਹੁਣ ਉਹ ਸੱਸ ਦੀ ਬਿਮਾਰੀ ਅਤੇ ਦਵਾਈਆਂ ਦੇ ਖਰਚੇ ਗਿਣਨ ਲੱਗੀ। ਦੁੱਖਾਂ ਦਾ ਅੰਤ ਇੱਥੇ ਹੀ ਨਹੀਂ ਹੋਇਆ। ਸ਼ਹਿਰ ਵਿੱਚ ਕੰਮ ਕਰਦੇ ਹੋਏ ਉਸਦਾ ਪੁੱਤ ਗੰਭੀਰ ਬਿਮਾਰ ਹੋ ਗਿਆ ਅਤੇ ਉਸਦੀ ਮੌਤ ਹੋ ਗਈ। ਪੁੱਤ ਦੀ ਮੌਤ ਨੇ ਪੂਰਨ ਕੌਰ ਦੀ ਰੂਹ ਛਲਣੀ ਕਰ ਦਿੱਤੀ। ਹੁਣ ਘਰ ਵਿੱਚ ਸਿਰਫ਼ ਉਹ ਅਤੇ ਉਹਦੀ ਨੂੰਹ ਰਹਿ ਗਏ ਸਨ। ਮਨਵੀਰ ਹੁਣ ਹਰ ਗੱਲ 'ਤੇ ਤਾਅਨੇ ਮਾਰਦੀ ਅਤੇ ਸ਼ਿਕਾਇਤਾਂ ਕਰਦੀ। ਪੂਰਨ ਕੌਰ ਨੂੰ ਸਮਝ ਆ ਚੁੱਕਾ ਸੀ ਕਿ ਜਿਸ ਘਰ ਨੂੰ ਉਸਨੇ ਖੂਨ-ਪਸੀਨੇ ਨਾਲ ਸਿੰਜਿਆ ਸੀ, ਅੱਜ ਉਸੇ ਘਰ ਵਿੱਚ ਉਹ ਸਿਰਫ਼ ਇੱਕ ਬੇਲੋੜੀ ਜ਼ਿੰਮੇਵਾਰੀ ਬਣ ਕੇ ਰਹਿ ਗਈ ਹੈ। ਜਦੋਂ ਪੂਰਨ ਕੌਰ ਦੀ ਤਬੀਅਤ ਵਿਗੜਨ ਲੱਗੀ ਤਾਂ ਉਹਦੀ ਨੂੰਹ ਮਨਵੀਰ ਨੇ ਪਹਿਲੀ ਵਾਰ ਗੰਭੀਰਤਾ ਦਿਖਾਈ। ਉਸਨੇ ਕਿਹਾ ਕਿ ਪਿੰਡ ਵਿੱਚ ਇਸ ਬਿਮਾਰੀ ਦਾ ਇਲਾਜ ਸੰਭਵ ਨਹੀਂ, ਇਸ ਲਈ ਉਹਨਾਂ ਨੂੰ ਵੱਡੇ ਸ਼ਹਿਰ ਲੈ ਕੇ ਜਾਣਾ ਪਵੇਗਾ। ਭੋਲੀ ਪੂਰਨ ਕੌਰ ਨੇ ਇਸ ਨੂੰ ਆਪਣੀ ਨੂੰਹ ਦੀ ਚਿੰਤਾ ਸਮਝਿਆ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇਹ ਚਿੰਤਾ ਨਹੀਂ, ਸਗੋਂ ਉਹਨਾਂ ਤੋਂ ਪਿੱਛਾ ਛੁਡਾਉਣ ਦੀ ਇੱਕ ਵਿਉਂਤ ਸੀ। ਡਾਕਟਰ ਨਰਿੰਦਰ ਦੇ ਸਾਹਮਣੇ ਬੈਠੀ ਪੂਰਨ ਕੌਰ ਦੀ ਆਵਾਜ਼ ਕੰਬ ਰਹੀ ਸੀ। ਉਹਨਾਂ ਨੇ ਦੱਸਿਆ ਕਿ ਉਹ ਸ਼ਹਿਰ ਜਾਣ ਲਈ ਤਿਆਰ ਨਹੀਂ ਸਨ, ਪਰ ਨੂੰਹ ਦੇ ਵਾਰ-ਵਾਰ ਕਹਿਣ 'ਤੇ ਉਹਨਾਂ ਨੇ ਭਰੋਸਾ ਕਰ ਲਿਆ, ਕਿਉਂਕਿ ਇੱਕ ਮਾਂ ਤਾਂ ਹਮੇਸ਼ਾ ਭਰੋਸਾ ਹੀ ਕਰਦੀ ਹੈ। ਗੱਲ ਕਰਦੇ-ਕਰਦੇ ਪੂਰਨ ਕੌਰ ਚੁੱਪ ਹੋ ਗਈ। ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਹਨਾਂ ਨੇ ਡਾਕਟਰ ਨਰਿੰਦਰ ਵੱਲ ਦੇਖਿਆ ਤੇ ਕਿਹਾ, "ਬੇਟਾ, ਜੇ ਉਸ ਦਿਨ ਮੈਂ ਉਸ 'ਤੇ ਭਰੋਸਾ ਨਾ ਕੀਤਾ ਹੁੰਦਾ ਤਾਂ ਸ਼ਾਇਦ ਅੱਜ ਇਸ ਹਾਲਤ ਵਿੱਚ ਨਾ ਹੁੰਦੀ। ਪਰ ਮਾਂ ਦਾ ਦਿਲ ਸ਼ੱਕ ਕਰਨਾ ਨਹੀਂ ਜਾਣਦਾ।" ਕਮਰੇ ਵਿੱਚ ਕੁਝ ਪਲਾਂ ਲਈ ਸੰਨਾਟਾ ਛਾ ਗਿਆ। ਡਾਕਟਰ ਨਰਿੰਦਰ ਦੀਆਂ ਅੱਖਾਂ ਵੀ ਨਮ ਸਨ। ਉਹਨਾਂ ਨੂੰ ਮਹਿਸੂਸ ਹੋਇਆ ਕਿ ਇਹ ਸਿਰਫ਼ ਇੱਕ ਔਰਤ ਦੀ ਕਹਾਣੀ ਨਹੀਂ, ਸਗੋਂ ਉਹਨਾਂ ਹਜ਼ਾਰਾਂ ਮਾਵਾਂ ਦੀ ਵਿਥਿਆ ਹੈ ਜੋ ਆਪਣੇ ਬੱਚਿਆਂ ਲਈ ਆਪਣਾ ਸਭ ਕੁਝ ਵਾਰ ਕੇ ਅੰਤ ਵਿੱਚ ਇਕੱਲੀਆਂ ਰਹਿ ਜਾਂਦੀਆਂ ਹਨ। ਪੂਰਨ ਕੌਰ ਨੇ ਬਹੁਤ ਹੀ ਮੱਧਮ ਆਵਾਜ਼ ਵਿੱਚ ਕਿਹਾ, "ਜੇ ਅੱਜ ਤੁਸੀਂ ਨਾ ਮਿਲਦੇ ਤਾਂ ਸ਼ਾਇਦ ਸ਼ਹਿਰ ਦੇ ਉਸੇ ਹਸਪਤਾਲ ਦੇ ਬੈਂਚ 'ਤੇ ਮੇਰੀ ਕਹਾਣੀ ਖ਼ਤਮ ਹੋ ਜਾਂਦੀ।" ਡਾਕਟਰ ਨਰਿੰਦਰ ਨੇ ਕੋਈ ਜਵਾਬ ਨਹੀਂ ਦਿੱਤਾ, ਕਿਉਂਕਿ ਉਹ ਸਮਝ ਚੁੱਕੇ ਸਨ ਕਿ ਹੁਣ ਉਹਨਾਂ ਦੀ ਜ਼ਿੰਮੇਵਾਰੀ ਸਿਰਫ਼ ਇਲਾਜ ਤੱਕ ਸੀਮਤ ਨਹੀਂ, ਸਗੋਂ ਇਨਸਾਨੀਅਤ ਨਿਭਾਉਣ ਦੀ ਵੀ ਹੈ। ਅਗਲੀ ਸਵੇਰ ਜਦੋਂ ਪੂਰਨ ਕੌਰ ਦੀ ਅੱਖ ਖੁੱਲ੍ਹੀ, ਤਾਂ ਉਹਨਾਂ ਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਉਹ ਸੁਰੱਖਿਅਤ ਹਨ। ਕਮਰੇ ਵਿੱਚ ਧੁੱਪ ਦੀ ਕਿਰਨ ਆ ਰਹੀ ਸੀ ਅਤੇ ਖਿੜਕੀ ਵਿੱਚ ਰੱਖੇ ਗਮਲੇ ਹਵਾ ਨਾਲ ਹਿੱਲ ਰਹੇ ਸਨ। ਬਾਹਰ ਕਿਸੇ ਬੱਚੇ ਦੇ ਹੱਸਣ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਮਹੀਨਿਆਂ ਬਾਅਦ ਉਹਨਾਂ ਨੇ ਬਿਨਾਂ ਕਿਸੇ ਡਰ ਦੇ ਅੱਖਾਂ ਖੋਲ੍ਹੀਆਂ ਸਨ। ਹੁਣ ਉਹਨਾਂ ਨੂੰ ਇਹ ਫ਼ਿਕਰ ਨਹੀਂ ਸੀ ਕਿ ਕੋਈ ਤਾਅਨਾ ਮਾਰੇਗਾ ਜਾਂ ਅੱਜ ਰੋਟੀ ਮਿਲੇਗੀ ਜਾਂ ਨਹੀਂ। ਡਾਕਟਰ ਨਰਿੰਦਰ ਹਸਪਤਾਲ ਜਾਣ ਤੋਂ ਪਹਿਲਾਂ ਆਪਣੀ ਪਤਨੀ ਨੂੰ ਸਾਫ਼ ਕਹਿ ਗਏ ਸਨ, "ਅੱਜ ਤੋਂ ਪੂਰਨ ਕੌਰ ਇਸ ਘਰ ਦੀ ਜ਼ਿੰਮੇਵਾਰੀ ਹੈ।" ਇਹ ਗੱਲ ਉਹਨਾਂ ਨੇ ਕਿਸੇ ਅਹਿਸਾਨ ਵਜੋਂ ਨਹੀਂ, ਸਗੋਂ ਪੂਰੇ ਵਿਸ਼ਵਾਸ ਨਾਲ ਕਹੀ ਸੀ। ਉਹਨਾਂ ਦੀ ਪਤਨੀ ਨੇ ਵੀ ਬਿਨਾਂ ਕਿਸੇ ਸਵਾਲ ਦੇ ਪੂਰਨ ਕੌਰ ਨੂੰ ਆਪਣੀ ਮਾਂ ਵਾਂਗ ਅਪਣਾ ਲਿਆ। ਇਲਾਜ ਸ਼ੁਰੂ ਹੋਇਆ ਅਤੇ ਜਾਂਚ ਰਿਪੋਰਟਾਂ ਤੋਂ ਪਤਾ ਲੱਗਾ ਕਿ ਬਿਮਾਰੀ ਗੰਭੀਰ ਹੈ, ਪਰ ਸਹੀ ਦੇਖਭਾਲ ਨਾਲ ਸਭ ਠੀਕ ਹੋ ਸਕਦਾ ਹੈ। ਡਾਕਟਰ ਨਰਿੰਦਰ ਨੇ ਮਨਵੀਰ ਦਾ ਨੰਬਰ ਲੱਭ ਕੇ ਫ਼ੋਨ ਕੀਤਾ। ਦੋ ਦਿਨ ਫ਼ੋਨ ਬੰਦ ਰਿਹਾ, ਪਰ ਤੀਜੇ ਦਿਨ ਜਦੋਂ ਗੱਲ ਹੋਈ ਤਾਂ ਮਨਵੀਰ ਨੇ ਬਹਾਨੇ ਬਣਾਉਣੇ ਸ਼ੁਰੂ ਕਰ ਦਿੱਤੇ। ਜਦੋਂ ਡਾਕਟਰ ਨੇ ਸਖ਼ਤੀ ਨਾਲ ਪੁੱਛਿਆ ਕਿ ਇੱਕ ਬਿਮਾਰ ਬਜ਼ੁਰਗ ਨੂੰ ਹਸਪਤਾਲ ਵਿੱਚ ਲਾਵਾਰਿਸ ਕਿਉਂ ਛੱਡਿਆ, ਤਾਂ ਉਹ ਟੁੱਟ ਗਈ। ਉਸ ਨੇ ਮੰਨਿਆ ਕਿ ਉਸ ਕੋਲ ਨਾ ਪੈਸੇ ਸਨ ਅਤੇ ਨਾ ਹੀ ਜ਼ਿੰਮੇਵਾਰੀ ਚੁੱਕਣ ਦੀ ਹਿੰਮਤ। ਉਸ ਨੇ ਸੋਚਿਆ ਕਿ ਸਰਕਾਰ ਜਾਂ ਕੋਈ ਸੰਸਥਾ ਉਹਨਾਂ ਨੂੰ ਸਾਂਭ ਲਵੇਗੀ। ਉਸ ਨੇ ਆਪਣੀ ਬੇਰਹਿਮੀ ਨੂੰ ਮਜਬੂਰੀ ਦਾ ਨਾਮ ਦਿੱਤਾ। ਡਾਕਟਰ ਨਰਿੰਦਰ ਨੇ ਸ਼ਾਂਤ ਲਹਿਜੇ ਵਿੱਚ ਜਵਾਬ ਦਿੱਤਾ, "ਮਜਬੂਰੀ ਅਤੇ ਬੇਰਹਿਮੀ ਵਿੱਚ ਬਹੁਤ ਵੱਡਾ ਫ਼ਰਕ ਹੁੰਦਾ ਹੈ।" ਜਦੋਂ ਪੂਰਨ ਕੌਰ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹਨਾਂ ਦੇ ਮਨ ਵਿੱਚ ਕੋਈ ਗੁੱਸਾ ਨਹੀਂ ਸੀ। ਬਸ ਇੱਕ ਡੂੰਘੀ ਥਕਾਵਟ ਸੀ। ਉਹਨਾਂ ਨੇ ਕਿਹਾ, "ਬੇਟਾ, ਉਸਨੂੰ ਦੋਸ਼ ਨਾ ਦੇਣਾ। ਸ਼ਾਇਦ ਮੈਂ ਹੀ ਉਸ ਲਈ ਬੋਝ ਬਣ ਗਈ ਸੀ।" ਡਾਕਟਰ ਨਰਿੰਦਰ ਨੇ ਪਹਿਲੀ ਵਾਰ ਸਖ਼ਤ ਆਵਾਜ਼ ਵਿੱਚ ਕਿਹਾ, "ਮਾਂ, ਤੁਸੀਂ ਬੋਝ ਨਹੀਂ ਹੋ। ਤੁਸੀਂ ਇੱਕ ਇਨਸਾਨ ਹੋ।" ਇਹਨਾਂ ਸ਼ਬਦਾਂ ਨੇ ਪੂਰਨ ਕੌਰ ਦੇ ਅੰਦਰਲੇ ਅਧੂਰੇਪਣ ਨੂੰ ਦੂਰ ਕਰ ਦਿੱਤਾ। ਸਮਾਂ ਬੀਤਦਾ ਗਿਆ ਅਤੇ ਪੂਰਨ ਕੌਰ ਸਿਹਤਮੰਦ ਹੋਣ ਲੱਗੀ। ਉਹ ਘਰ ਦੇ ਛੋਟੇ-ਮੋਟੇ ਕੰਮਾਂ ਵਿੱਚ ਹੱਥ ਵਟਾਉਣ ਲੱਗੀ। ਡਾਕਟਰ ਨਰਿੰਦਰ ਦੇ ਪਰਿਵਾਰ ਨੇ ਕਦੇ ਉਹਨਾਂ ਨੂੰ ਮਹਿਸੂਸ ਨਹੀਂ ਹੋਣ ਦਿੱਤਾ ਕਿ ਉਹ ਕੋਈ ਮਹਿਮਾਨ ਹਨ। ਜਦੋਂ ਕਈ ਮਹੀਨਿਆਂ ਬਾਅਦ ਮਨਵੀਰ ਪਛਤਾਵੇ ਜਾਂ ਸਮਾਜ ਦੇ ਡਰ ਕਾਰਨ ਮਾਫ਼ੀ ਮੰਗਣ ਆਈ, ਤਾਂ ਪੂਰਨ ਕੌਰ ਨੇ ਬਸ ਇੰਨਾ ਹੀ ਕਿਹਾ, "ਧੀਏ, ਮਾਫ਼ੀ ਉਦੋਂ ਮੰਗੀ ਜਾਂਦੀ ਹੈ ਜਦੋਂ ਗ਼ਲਤੀ ਹੋਈ ਹੋਵੇ। ਮੈਨੂੰ ਛੱਡਣਾ ਸਿਰਫ਼ ਇੱਕ ਗ਼ਲਤੀ ਨਹੀਂ ਸੀ, ਬਲਕਿ ਇਨਸਾਨੀਅਤ ਦਾ ਕਤਲ ਸੀ।" ਪੂਰਨ ਕੌਰ ਦੀ ਜ਼ਿੰਦਗੀ ਵਿੱਚ ਕੋਈ ਫਿਲਮੀ ਚਮਤਕਾਰ ਨਹੀਂ ਹੋਇਆ, ਪਰ ਉਹਨਾਂ ਨੂੰ ਉਹ ਕੁਝ ਮਿਲ ਗਿਆ ਜੋ ਕਰੋੜਾਂ ਰੁਪਏ ਨਾਲ ਵੀ ਨਹੀਂ ਖਰੀਦਿਆ ਜਾ ਸਕਦਾ: ਸਨਮਾਨ, ਸੁਰੱਖਿਆ ਅਤੇ ਆਪਣਾਪਣ। ਹੁਣ ਉਹ ਸਮਝ ਚੁੱਕੇ ਸਨ ਕਿ ਰਿਸ਼ਤੇ ਸਿਰਫ਼ ਖੂਨ ਨਾਲ ਨਹੀਂ, ਸਗੋਂ ਇਨਸਾਨੀਅਤ ਨਾਲ ਬਣਦੇ ਹਨ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।